ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਨਗਰ ਨਿਗਮ ਸਾਲ 2025-26 ਦਾ ਸਾਲਾਨਾ ਬਜਟ ਪੇਸ਼ ਕੀਤਾ ਗਿਆ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇਹ ਬਜਟ ਅੰਮ੍ਰਿਤਸਰ ਦੀ ਬਿਹਤਰੀ ਲਈ ਹੈ। ਉਹਨਾਂ ਨੇ ਕਿਹਾ ਕਿ ਜੋ ਪਹਿਲਾਂ ਬਜਟ ਪੇਸ਼ ਕੀਤਾ ਜਾਂਦਾ ਸੀ, ਉਸ ਤੋਂ ਇਹ 12% ਵਧਾ ਕੇ ਬਜਟ ਪੇਸ਼ ਕੀਤਾ ਗਿਆ ਹੈ। ਉਹਨਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਵਿਕਾਸ ਦੇ ਕੰਮ ਸ਼ਹਿਰ ਵਾਸੀਆਂ ਨੂੰ ਦਿਖਾਈ ਦੇਣਗੇ ਅਤੇ ਨਾਲ ਹੀ ਉਹਨਾਂ ਨੇ ਜਿੱਤੇ ਹੋਏ ਕੌਂਸਲਰਾਂ ਨੂੰ ਆਖਿਆ ਕਿ ਉਹ ਸ਼ਹਿਰ ਦੇ ਵਿਕਾਸ ਲਈ ਅੱਗੇ ਆਉਣ ਅਤੇ ਜੋ ਵੀ ਉਹਨਾਂ ਦੀਆਂ ਵਾਰਡਾਂ ਵਿੱਚ ਕੰਮ ਹੋਣ ਵਾਲੇ ਹਨ, ਉਹ ਆਪਣੇ ਕੰਮ ਕਰਵਾਉਣ। ਇਸ ਮੌਕੇ ਉਹਨਾਂ ਦੇ ਨਾਲ ਨਗਰ ਨਿਗਮ ਦੇ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਵਿਧਾਇਕ ਜੀਵਨਜੋਤ ਕੌਰ, ਵਿਧਾਇਕ ਡਾਕਟਰ ਅਜੇ ਗੁਪਤਾ, ਵਿਧਾਇਕ doctor Jasbir Singh Sandhu, senior deputy mayor Priyanka Sharma, deputy mayor Anita ਰਾਣੀ ਅਤੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਮੇਤ ਪਾਰਟੀ ਆਗੂ ਹਾਜ਼ਰ ਸਨ।
ਅੱਜ ਸਾਡਾ ਜਿਹੜਾ ਹਾਊਸ ਦਾ ਬਣਿਆ, ਉਹਦਾ ਜਿਹੜਾ ਪਹਿਲਾ ਬਜਟ ਸੀਗਾ, ਸੋ ਅੱਜ ਬਹੁ ਗਿਣਤੀ ਦੇ ਨਾਲ ਜਿਹੜੇ ਹੈਗਾ ਇਹ ਬਜਟ ਨੂੰ ਔਰ ਜਿਹੜੇ ਅੱਜ ਮੱਤੇ ਸੀਗੇ ਉਹ ਪਾਸ ਕੀਤੇ ਗਏ ਨੇ। ਔਰ ਅੱਜ ਮਨ ਸੀਗਾ ਕਿ ਇਹਨਾਂ ਦੇ ਵੀ ਵਿਚਾਰ ਜਿਹੜੇ ਸੁਣੇ ਜਾਣ, ਲੇਕਿਨ ਇਹਨਾਂ ਰੌਲੇ ਰੱਪੇ ਦੇ ਵਿੱਚ ਜਿਹੜਾ ਹੈਗਾ ਆਪਣਾ ਟਾਈਮ ਖਰਾਬ ਕੀਤਾ ਔਰ ਇੱਕ ਚਾਹੁੰਦੇ ਸੀਗੇ ਸ਼ਹਿਰ ਦਾ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ, ਲੇਕਿਨ ਬਹੁ ਗਿਣਤੀ ਦੇ ਵਿੱਚ ਜਿਹੜੇ ਕੌਂਸਲਰ ਨੇ ਹੱਥ ਖੜ੍ਹੇ ਕਰਕੇ ਜਿਹੜਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕੀਤਾ, ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ ਤਾਂ ਕਿ ਤੇਜ਼ੀ ਦੇ ਨਾਲ ਉਹ ਹੋ ਸਕਣ।
ਇਹ ਕਿੰਨਾ ਵਾਧਾ ਕੀਤਾ ਗਿਆ ਬਜਟ ਦੇ ਵਿੱਚ ਜੀ?
ਬਜਟ ਦੇ ਵਿੱਚ ਤਕਰੀਬਨ 10-12% ਦਾ ਵਾਧਾ ਕੀਤਾ ਗਿਆ ਜੀ। 101% ਜੀ, ਤੁਹਾਨੂੰ ਅਗਲੇ 4-6 ਮਹੀਨੇ ਦੇ ਵਿੱਚ ਸ਼ਹਿਰ ਦੇ ਵਿੱਚ ਬਦਲਾਵ ਨਜ਼ਰ ਆਏਗਾ। ਮੈਂ ਗਰੰਟੀ ਨਾਲ ਤੁਹਾਨੂੰ ਜਿਹੜੀ ਇਹ ਬਾਈਟ ਦੇ ਰਿਹਾ ਔਰ 6 ਮਹੀਨੇ ਬਾਅਦ ਆਪਾਂ ਫੇਰ ਕਰਾਂਗੇ।
ਠੀਕ ਹੈ ਜੀ।
ਦੇਖੋ, ਵਿਰੋਧੀ ਵੀ ਸਾਡੇ ਕੌਂਸਲਰ ਨੇ, ਉਹ ਗੁੰਮਰਾਹ ਹੋਏ ਨੇ। ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ, ਭਾਈ ਛੱਡੋ, ਬਹੁਤ ਹੋ ਗਿਆ, ਬਹੁਤ ਡਰਾਮੇ ਹੋ ਗਏ ਨੇ। ਤੁਹਾਨੂੰ 2-2 ਮਹੀਨੇ ਹੋ ਗਏ ਨੇ ਬਗੈਰ ਕਾਰਪੋਰੇਸ਼ਨ ਤੋਂ ਕੋਈ ਕੰਮ ਕਰਵਾਇਆ। ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਹੈ ਆਪਣੇ ਕੰਮ ਕਰਵਾਉਣ ਲਈ, ਤੁਹਾਨੂੰ ਇਸ ਲਈ ਨਹੀਂ ਭੇਜਿਆ ਕਿ ਸਾਨੂੰ ਸੀਟ ਮਿਲ ਜੇ, ਸੀਟ ਮਿਲ ਜੇ, ਸੀਟ ਮਿਲ ਜੇ। ਤਕਰੀਬਨ 450 ਕਰੋੜ। ਇਹਦੇ ਵਿੱਚ ਤਾਂ ਅਸੀਂ ਜਿਹੜਾ ਸਭ ਤੋਂ ਜ਼ਿਆਦਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ, ਇੱਕ ਤਾਂ ਸੀ ਕੂੜੇ ਦੀ, ਇਹ ਬਹੁਤ ਵੱਡੀ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਪ੍ਰੋਬਲਮ ਆ ਰਹੀ ਸੀ, ਉਹਦਾ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਇਹ ਮਤਾ ਪਾਇਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜੀ ਹੈਗੀ ਹੈ ਬਿਲਕੁਲ ਅਸੀਂ ਕੂੜੇ ਦੀ ਨਵੀਂ ਕੰਪਨੀ ਲਿਆ ਰਹੇ ਹਾਂ, ਜਿਹੜੀ ਸ਼ਹਿਰ ਦੇ ਵਿੱਚੋਂ ਡੰਪ ਨੂੰ ਵੀ ਔਰ ਕੂੜੇ ਨੂੰ ਵੀ ਖਤਮ ਕਰੇਗੀ। ਔਰ ਜਿੱਥੇ ਸਾਡੇ ਸੀਵਰੇਜ ਦੀ ਪ੍ਰੋਬਲਮ ਹੈ, ਉਹਦੇ ਲਈ ਵੀ ਅਸੀਂ ਬੰਦੇ ਵਧਾ ਰਹੇ ਹਾਂ। ਔਰ ਇਸ ਤਰ੍ਹਾਂ ਸਾਰੇ ਛੋਟੇ-ਮੋਟੇ ਕੰਮ ਜਿੰਨੇ ਵੀ ਨੇ ਉਹ ਕਰ ਰਹੇ ਹਾਂ। ਉਹਦੇ ਨਾਲ ਵੀ ਵੱਡੇ ਵੀ ਜਿਹੜੇ ਹੈਗੇ ਨੇ, ਆਲਰੇਡੀ ਜਿਹੜੇ ਸਾਡੇ ਟੈਂਡਰ ਲੱਗ ਵੀ ਚੁੱਕੇ ਨੇ, ਉਹ ਸ਼ਹਿਰ ਦੀ ਜਿਹੜੀ ਹੈ ਆਲ ਓਵਰ ਡਿਵੈਲਪਮੈਂਟ ਹੋਏਗੀ।